ਮਤਲਬ ਜਿਹੜੇ 70 ਸਾਲ ਦਾ ਕਾਂਗਰਸ ਤੇ ਅਕਾਲੀਆਂ ਤੋਂ ਅੱਕੇ ਹੋਏ ਲੋਕ ਸੀ, ਤਾਂ ਇਹਦੇ 92 MLA ਜਿੱਤੇ ਆਏ। ਮਤਲਬ ਇਹ ਨਹੀਂ ਪਤਾ ਸੀ ਵੀ ਇਹ ਉਦੋਂ ਜ਼ਿਆਦਾ ਪੁੱਠਾ ਚੱਲ ਜੂਗਾ। ਜਿਹੜਾ ਕਹਿੰਦਾ ਵੀ ਅਸੀਂ ਧਰਨੇ ਨਹੀਂ ਦੇਣ ਦਿੰਦੇ, ਸੰਘਰਸ਼ ਨਹੀਂ ਕਰਨ ਦਿੰਦੇ, ਇਹ ਕੋਈ ਅੱਜ ਦੇ ਨਹੀਂ ਚੱਲਦੇ, ਸਦੀਆਂ ਤੋਂ ਲੈ ਕੇ ਸਾਡੇ ਵੱਡ ਵਡੇਰੇ ਲੜੇ ਨੇ। ਚਾਹੇ ਤੇ ਮੁਗਲ ਰਾਜ ਕੱਢਿਆ ਤਾਂ ਸੰਘਰਸ਼ਾਂ ਨਾਲ ਕੱਢਿਆ, ਜੇ ਅੰਗਰੇਜ਼ ਕੱਢੇ ਨੇ ਤਾਂ ਸੰਘਰਸ਼ਾਂ ਨਾਲ ਕੱਢੇ ਨੇ। ਮਾਨ ਸਾਹਿਬ ਨੂੰ ਪੁੱਛਣਾ ਚਾਹੁੰਦਾ, ਅੱਜ ਕਾਂਗਰਸ ਤੇ ਅਕਾਲੀਆਂ ਦਾ ਹਾਲ ਦੇਖ ਲੈ ਕੀ ਹੈ, ਤੇਰਾ ਵੀ ਆਉਣ ਵਾਲੇ ਸਮੇਂ 'ਚ ਇਹੀ ਹਾਲ ਹੋ ਜੂਗਾ।
ਇਹ ਵੀ ਕਹਿ ਰਹੇ ਆ, ਕਹਿੰਦੇ ਕਿਸਾਨ ਜਥੇਬੰਦੀਆਂ ਨੇ ਗੋਡੇ ਟੇਕ ਤੇ ਸੀਐਮ ਮਾਨ ਦੇ ਅੱਗੇ। ਪੰਜਾਬ ਕਿਸਾਨ ਯੂਨੀਅਨ ਦੇ ਪ੍ਰਧਾਨ ਰੁਲਦੂ ਸਿੰਘ ਮਾਨਸਾ ਸਾਡੇ ਨਾਲ ਨੇ, ਗੱਲਬਾਤ ਕਰਾਂਗੇ ਵੱਖ-ਵੱਖ ਮੁੱਦਿਆਂ ਨੂੰ ਲੈ ਕੇ। ਪ੍ਰਧਾਨ ਜੀ, ਸਵਾਗਤ ਹੈ ਜੀ।
ਸਤਿ ਸ੍ਰੀ ਅਕਾਲ ਜੀ।
ਪ੍ਰਧਾਨ ਜੀ, ਕੀ ਕਹੋਗੇ ਪੰਜਾਬ ਦੇ ਸੀਐਮ ਦਾ ਜਿਹੜਾ ਬਿਆਨ ਆਇਆ ਹੈਗਾ ਗਾ ਧਰਨਿਆਂ ਨੂੰ ਲੈ ਕੇ, ਕਿਵੇਂ ਦੇਖਦੇ ਹੋ ਧਰਨਿਆਂ ਚੋਂ ਨਿਕਲੀ ਹੋਈ ਇਹ ਪਾਰਟੀ ਹੈਗੀ ਆ?
ਬਿਆਨ ਇਹ ਨਿੰਦਣਯੋਗ ਹੈ, ਇਹੋ ਜਿਹਾ ਬਿਆਨ ਨਹੀਂ ਮਤਲਬ ਦੇਣਾ ਚਾਹੀਦਾ। ਖੁਦ ਇਹਦੀ ਪਾਰਟੀ ਸੰਘਰਸ਼ਾਂ 'ਚੋਂ ਨਿਕਲੀ ਹੈ, ਲੰਮਾ ਸਮਾਂ ਅੰਨੇ ਹਜ਼ਾਰੇ ਨੇ ਮਰਨ ਵਰਤ ਰੱਖਿਆ, ਕੇਜਰੀਵਾਲ ਨੇ ਨਾਲ ਮਰਨ ਵਰਤ ਰੱਖਿਆ, ਸੰਘਰਸ਼ ਲੜੇ ਤਾਂ ਇਹ ਪਾਰਟੀ ਆਈ। ਲੋਕਾਂ ਨੂੰ ਨਵੀਂ ਆਸ ਤੀ ਵੀ ਮਤਲਬ ਜਿਹੜੇ 70 ਸਾਲ ਦਾ ਕਾਂਗਰਸ ਤੇ ਅਕਾਲੀਆਂ ਤੋਂ ਅੱਕੇ ਹੋਏ ਲੋਕ ਸੀ, ਤਾਂ ਇਹਦੇ 92 MLA ਜਿੱਤੇ ਆਏ। ਮਤਲਬ ਇਹ ਨਹੀਂ ਪਤਾ ਸੀ ਵੀ ਇਹ ਉਦੋਂ ਜ਼ਿਆਦਾ ਪੁੱਠਾ ਚੱਲ ਜੂਗਾ। ਜਿਹੜਾ ਕਹਿੰਦਾ ਵੀ ਅਸੀਂ ਧਰਨੇ ਨਹੀਂ ਦੇਣ ਦਿੰਦੇ, ਸੰਘਰਸ਼ ਨਹੀਂ ਕਰਨ ਦਿੰਦੇ, ਇਹ ਕੋਈ ਅੱਜ ਦੇ ਨਹੀਂ ਚੱਲਦੇ, ਸਦੀਆਂ ਤੋਂ ਲੈ ਕੇ ਸਾਡੇ ਵੱਡ ਵਡੇਰੇ ਲੜੇ ਨੇ। ਚਾਹੇ ਤੇ ਮੁਗਲ ਰਾਜ ਕੱਢਿਆ ਤਾਂ ਸੰਘਰਸ਼ਾਂ ਨਾਲ ਕੱਢਿਆ, ਜੇ ਅੰਗਰੇਜ਼ ਕੱਢੇ ਨੇ ਤਾਂ ਸੰਘਰਸ਼ਾਂ ਨਾਲ ਕੱਢੇ ਨੇ। ਜੇ ਕਾਂਗਰਸ ਵੀ ਇੱਥੋਂ ਗਈ ਹੈ, ਸੰਘਰਸ਼ਾਂ ਨਾਲ ਗਈ ਹੈ। ਮੈਂ ਮਾਨ ਸਾਹਿਬ ਨੂੰ ਪੁੱਛਣਾ ਚਾਹੁੰਦਾ, ਅੱਜ ਕਾਂਗਰਸ ਤੇ ਅਕਾਲੀਆਂ ਦਾ ਹਾਲ ਦੇਖ ਲੈ ਕੀ ਹੈ, ਤੇਰਾ ਵੀ ਆਉਣ ਵਾਲੇ ਸਮੇਂ 'ਚ ਇਹੀ ਹਾਲ ਹੋ ਜੂਗਾ। ਸਾਡੇ ਸੰਘਰਸ਼ਾਂ ਨੂੰ ਕੋਈ ਨਹੀਂ ਰੋਕ ਸਕਦਾ। ਅਸੀਂ ਲੜਨ ਵਾਲੇ ਲੋਕ ਹਾਂ, ਲੰਮੇ ਸਮੇਂ ਤੋਂ ਜ਼ਿੰਦਗੀ ਦਾ ਹਿੱਸਾ ਲਾਇਆ ਹੋਇਆ। ਮਾਨ ਨੇ ਜੋ ਮਰਜ਼ੀ ਕਰਨਾ ਕਰ ਲਏ, ਨਾ ਅਸੀਂ ਇਹਦੀ ਜੇਲ੍ਹ ਤੋਂ ਡਰੀਏ, ਨਾ ਇਹਦੇ ਕੇਸਾਂ ਤੋਂ ਡਰੀਏ, ਨਾ ਅਸੀਂ ਮਰਨ ਤੋਂ ਡਰੀਏ, ਅਸੀਂ ਕਿਸੇ ਚੀਜ਼ ਤੋਂ ਡਰਦੇ। ਸਾਡਾ ਸੰਯੁਕਤ ਮੋਰਚਾ ਦ੍ਰਿੜ ਇਰਾਦੇ ਨਾਲ ਲੜੂਗਾ। ਹਾਂ, ਅਸੀਂ ਲੋਕਾਂ ਦਾ ਜ਼ਰੂਰ ਖਿਆਲ ਰੱਖਦੇ ਹਾਂ ਪੂਰਾ ਜੱਚ ਕੇ। ਪਤਾ ਸਾਨੂੰ ਜੇ ਰਸਤੇ ਰੁਕਦੇ ਨੇ ਲੋਕਾਂ ਨੂੰ ਤਕਲੀਫ ਆਉਂਦੀ ਹੈ। ਅਸੀਂ ਵੀ ਆਪਦਾ ਪੈਂਤਰਾ ਥੋੜ੍ਹਾ ਜਿਹਾ ਬਦਲ ਲਏ। ਅਸੀਂ ਚੰਡੀਗੜ੍ਹ ਜਾਂਦੇ ਸੀ, ਅਸੀਂ ਬਾਅਦ ਕਦੇ ਸਾਡੇ ਵਰਕਰਾਂ ਨੂੰ ਕਹਿਤਾ ਸੀਗਾ, ਅਸੀਂ ਤਾਂ ਪਹਿਲਾਂ ਪਹੁੰਚਦੇ ਸੀ ਚੰਡੀਗੜ੍ਹ, ਵੀ ਭਾਈ ਜਿੱਥੇ ਪੁਲਿਸ ਰੋਕੇ ਰਸਤਾ ਨਹੀਂ ਰੋਕਣਾ, ਪਾਸੇ 'ਤੇ ਬੈਠਣਾ। ਅਸੀਂ ਰਸਤਾ ਨਹੀਂ ਰੋਕਿਆ, ਇਹਦੀ ਪੁਲਿਸ ਨੇ ਰਸਤਾ ਰੋਕਿਆ, ਉਲਟਿਆ ਸਾਡੇ ਵਰਕਰ ਨੇ ਕਹਿ ਕੇ ਰਸਤੇ ਖੁਲ੍ਹਾਏ। ਪੰਜਾਬ ਦੇ ਕਿਸਾਨ ਦਿੱਲੀ ਜਾ ਰਹੇ ਸੀ, ਮਤਲਬ ਕਿਸਾਨਾਂ ਨੇ ਰਸਤਾ ਰੋਕਿਆ, ਹਰਿਆਣਾ ਸਰਕਾਰ ਨੇ ਕੰਧਾਂ ਕੱਢੀਆਂ, ਗੋਲੀ ਚਲਾਈ, ਸਾਡਾ ਨੌਜਵਾਨ ਇੱਕ ਸ਼ਹੀਦ ਕੀਤਾ, ਇਹਨਾਂ ਨੇ ਕੀਤਾ। ਇਹ ਹੁਣ ਜਿਹੜੇ ਬਿਆਨ ਗਲਤ ਬਿਆਨ ਦਿੰਦਾ ਵੀ ਮੈਂ ਧਰਨੇ ਦੇਣੋਂ ਹਟਾ ਦੂੰਗਾ, ਸਵਾਲ ਹੀ ਨਹੀਂ ਪੈਦਾ ਹੁੰਦਾ। ਅਸੀਂ ਦ੍ਰਿੜ ਇਰਾਦੇ ਨਾਲ ਲੜਾਂਗੇ, ਅਸੀਂ ਤਿਆਰ ਹਾਂ ਲੜਨ ਵਾਸਤੇ। ਮਾਨ ਸਾਹਿਬ ਸੋਚ ਲਏ ਵੀ ਕਿਹੜੇ ਤਰੀਕੇ ਦੇ ਨਾਲ ਲੜਾਈ ਲੜਨੀ, ਅਸੀਂ ਤਿਆਰ ਹਾਂ।
ਪਹਿਲਾਂ ਵੀ ਕਿਸਾਨ ਬਾਰਡਰ ਦੇ ਉੱਪਰ ਬੈਠੇ ਸੀ, ਉਹਨਾਂ ਦਾ ਸਾਰਾ ਕੁਝ ਢੇਰ ਢੇਰੀ ਕਰ ਦਿੱਤਾ ਸੀਗਾ ਜਿਹੜਾ ਬਣਾਇਆ ਹੋਇਆ ਸੀ ਕਿਸਾਨਾਂ ਦੇ ਮੰਗਾਂ ਨੂੰ ਲੈ ਕੇ। ਹੁਣ ਵੀ ਜਿਹੜਾ ਕਿਸਾਨਾਂ ਨੂੰ ਚੱਕਿਆ ਜਾ ਰਿਹਾ ਹੈਗਾ।
ਹਾਂ, ਇਹ ਮੰਦਭਾਗੀ ਗੱਲ ਹੈ। ਸੰਘਰਸ਼ ਲੜਨਾ ਸਾਡਾ ਮੌਲਿਕ ਅਧਿਕਾਰ ਹੈ। ਮਤਲਬ ਅੱਜ ਉਹਨਾਂ ਨੂੰ ਘਰਾਂ ਦੇ ਵਿੱਚ ਡਰੇਨ ਕਰ ਲਿਆ, ਬੰਦ ਕਰ ਲਿਆ, ਬੈਠ ਡੱਲਿਆਂ ਨੂੰ ਬੰਦ ਕਰ ਲਿਆ, ਇਸ ਗੱਲ ਦੀ ਅਸੀਂ ਨਿੰਦਿਆ ਕਰਦੇ ਹਾਂ। ਉਸ ਥਾਣੇ ਦੇ ਵਿੱਚ ਲੋਕਾਂ 'ਤੇ ਤਸ਼ੱਦਦ ਹੋਇਆ ਤੇ ਉਹਨੇ ਟਰਾਲੀਆਂ ਗਵਾਚੀਆਂ, ਉਹਨਾਂ ਦਾ ਸਮਾਨ ਗਵਾਚਿਆ, ਉਹਨਾਂ ਨੇ ਉਹ ਆਪਦਾ ਵਾਪਸ ਕਰਾਉਣਾ ਸੀ, ਪਰ ਇਹ ਸਰਕਾਰ ਨੇ ਉੱਥੇ ਤੱਕ ਜਾਣ ਨਹੀਂ ਦਿੱਤਾ। ਮਤਲਬ ਇਹਨੂੰ ਭੁਲੇਖਾ ਵੀ ਮੈਂ ਸਖਤੀ ਨਾਲ ਅੰਦੋਲਨ ਨੂੰ ਦਬਾ ਦੂੰ, ਬਿਲਕੁਲ ਨਹੀਂ ਦਊ। ਜਿੰਨਾ ਇਹ ਸਖਤੀ ਵਰਤੂਗਾ, ਜਿਹੜਾ ਸਾਡੇ 'ਚ ਮਾੜਾ ਮੋਟਾ ਬਖੇੜਾ ਹੈ, ਅਸੀਂ ਅੱਡੋ ਅੱਡੀ ਲੜ ਰਹੇ ਹਾਂ, ਇਹ ਸਾਨੂੰ ਇਕੱਠੇ ਕਰੂਗਾ। ਸਗੋਂ ਸ਼ਕਤੀ ਨੂੰ ਕਰਨੀ ਚਾਹੀਦੀ ਹੈ, ਅਸੀਂ ਵੀ ਇਕੱਠੇ ਹੋ ਜਾਈਏ, ਫਿਰ ਦੇਖਾਂਗੇ ਦੋ ਹੱਥ।
ਅਸੀਂ ਇਸ ਗੱਲ ਦੀ ਨਿੰਦਿਆ ਕਰਦੇ ਹਾਂ, ਜੇ ਡੱਲੇ ਦੇ ਵਰਕਰਾਂ ਨੂੰ ਰੋਕਿਆ, ਡੱਲਿਆਂ ਨੂੰ ਰੋਕਿਆ, ਉਹਨਾਂ ਦਾ ਹੱਕ ਬਣਦਾ ਜੀ ਧਰਨਾ ਦੇਣਾ ਚਾਹੀਦਾ ਸੀ, ਆਪਦੀਆਂ ਮੰਗਾਂ ਮੰਗ ਕਰਨੀ ਚਾਹੀਦੀ, ਇਹ ਗਲਤ ਕੀਤਾ।
ਦੇਖਿਆ ਸੀਗਾ ਵੋਟਾਂ ਤੋਂ ਪਹਿਲਾਂ ਆਮ ਆਦਮੀ ਪਾਰਟੀ ਦੇ ਜਿਹੜੇ ਨੇਤਾ ਨੇ, ਲੀਡਰ ਨੇਗੇ, ਧਰਨਿਆਂ ਦੇ ਵਿੱਚ ਜਾ ਕੇ ਕਿਸਾਨਾਂ ਨਾਲ ਬਹਿੰਦੇ ਸੀ। ਸੱਤਾ ਹਾਸਲ ਕਰਨ ਤੋਂ ਬਾਅਦ ਕਿਸਾਨਾਂ ਤੋਂ ਇੰਨਾ ਡਰ ਕਿਉਂ ਲੱਗ ਰਿਹਾ?
ਕਿਸਾਨਾਂ ਤੋਂ ਨਹੀਂ, ਇੱਕ ਨੀਤੀ ਹੈ। ਮੈਨੂੰ ਲੱਗਦਾ ਵੀ ਇਹ ਮੋਦੀ ਦਾ ਛੋਟਾ ਪੁੱਤ ਬਣ ਗਿਆ ਜਿੱਥੋਂ ਤੱਕ ਮੈਨੂੰ ਲੱਗਦਾ। ਗੁਜਰਾਤ ਦੇ ਵਿੱਚ ਕੋਈ ਜਥੇਬੰਦੀ ਨਹੀਂ, ਪਰ ਇਹਨੂੰ ਗੁਜਰਾਤੀਆਂ ਅਤੇ ਪੰਜਾਬੀਆਂ ਦਾ ਫਰਕ ਹੈ, ਪਰ ਇਹ ਸਾਡੀਆਂ ਜਥੇਬੰਦੀਆਂ ਇੱਥੇ ਨਹੀਂ ਖਤਮ ਕਰ ਸਕਦਾ। ਅੱਜ ਜੇ ਲੋਕਾਂ ਦੀ ਗੱਲ ਸੁਣਦੀਆਂ ਸੰਯੁਕਤ ਕਿਸਾਨ ਮੋਰਚਾ, ਜਥੇਬੰਦੀਆਂ ਸੁਣਦੀਆਂ, ਆਮ ਰਾਜਨੀਤਿਕ ਲੋਕ ਕਿਸੇ ਦੀ ਕੋਈ ਗੱਲ ਨਹੀਂ ਸੁਣ ਰਹੇ। ਅਸੀਂ ਲੜਾਂਗੇ, ਜੱਟ ਕੇ ਲੜਾਂਗੇ। ਇਹਨੇ ਜਿਹੜਾ ਜ਼ੋਰ ਲਾਉਣਾ ਲਾ ਲੇ ਮਰਜ਼ੀ।
ਕੀ ਰਣਨੀਤੀ ਤੈਅ ਕੀਤੀ ਅਗਲੀ? ਲੋਕ ਇਹ ਵੀ ਕਹਿ ਰਹੇ ਆ, ਕਹਿੰਦੇ ਕਿਸਾਨ ਜਥੇਬੰਦੀਆਂ ਨੇ ਗੋਡੇ ਟੇਕ ਤੇ ਸੀਐਮ ਮਾਨ ਦੇ ਅੱਗੇ।
ਬਿਲਕੁਲ ਗੋਡੇ ਨਹੀਂ ਟੇਕੇ, ਉਦੋਂ ਦੇ ਲੜ ਰਹੇ ਆ ਇਹਦੇ ਨਾਲ, ਸਮਝ ਲੈ ਮਾੜਾ ਜਿਹਾ ਇਹ ਤੇ ਦੇਖਦੇ ਵੀ ਅੰਦੋਲਨ ਨੂੰ ਕਿਹੜੇ ਤਰੀਕੇ ਨਾਲ ਆਉਣ ਵਾਲੀ, ਮਤਲਬ ਜੇ ਕਹਿ ਦਈਏ 13 ਤਰੀਕ ਨੂੰ ਤਿੰਨ ਥਾਂ 'ਤੇ ਪੰਜਾਬ 'ਚ ਅਸੀਂ ਵੱਡੇ ਇਕੱਠ ਕਰ ਰਹੇ ਹਾਂ। ਜਿਹੜਾ ਇੱਕ ਥਾਂ 'ਤੇ ਤਾਂ ਲਾਠੀ ਚਾਰਜ ਹੋਊਗਾ, ਜਿਹੜੀ ਫੈਕਟਰੀ ਦੇ ਉੱਪਰ ਵਿਰੋਧ ਚੱਲ ਰਿਹਾ, ਇੱਕ ਸਾਡੇ ਕਿਸਾਨ ਦੀਆਂ ਸੱਟਾਂ ਮਾਰੀਆਂ, ਲੱਤਾਂ ਲੁੱਤਾਂ ਤੋੜਤੀਆਂ ਗਈਆਂ, ਕੁਛ ਹੋਰ ਮਸਲੇ ਨੇਗੇ। ਉਹ 3 ਤਰੀਕ ਨੂੰ ਤਿੰਨ ਥਾਂ 'ਤੇ ਮਤਲਬ ਪੰਜਾਬ ਦੇ ਵਿੱਚ ਇਕੱਠ ਵੱਡਾ, 13 ਤਰੀਕ ਨੂੰ ਵੱਡਾ ਇਕੱਠ ਕਰਨਾ।
ਲੱਗਦਾ ਨਹੀਂ ਹੈਗਾ ਸਾਰੇ ਜਥੇਬੰਦੀਆਂ ਨੂੰ ਇਕਜੁੱਟ ਹੋਣਾ ਚਾਹੀਦਾ? ਆਪਣੀ ਵਖਰੇਵੇਂ ਕਰਕੇ ਜਿਹੜਾ ਆਮ ਲੋਕਾਂ ਦਾ ਨੁਕਸਾਨ ਹੋ ਰਿਹਾ, ਕਿਸਾਨਾਂ ਦਾ, ਮਜ਼ਦੂਰਾਂ ਦਾ, ਚਾਹੇ ਛੋਟੇ ਦੁਕਾਨਦਾਰ ਨੇ।
ਆਪੇ ਨਹੀਂ ਮਤਲਬ ਇਕੱਠੇ ਹੁੰਦੇ ਹੁੰਦੇ, ਸਰਕਾਰਾਂ ਇਕੱਠੇ ਕਰ ਦਿੰਦੀਆਂ। ਜਦੋਂ ਤਸ਼ੱਦਦ ਵੱਧਦਾ ਉਦੋਂ ਲੋਕ ਫਿਰ ਇਕੱਠੇ ਹੋ ਜਾਂਦੇ। ਪਹਿਲਾਂ ਵੀ ਇਕੱਠੇ ਹੋਏ ਆ, ਫਿਰ ਆਪਦੇ ਮਤਭੇਦ ਪਾ ਕੇ ਇਕੱਠੇ ਹੋਏ। ਸਰਕਾਰਾਂ ਇਕੱਠੇ ਕਰਦੀਆਂ ਹਮੇਸ਼ਾ ਵਾਸਤੇ, ਜਦੋਂ ਵੀ ਲੋਕਾਂ ਨੂੰ ਕਰਦੀਆਂ ਨੇ।
ਕੀ ਲੱਗਦਾ ਗਾ ਖੁੰਡੇ ਵਾਲਾ ਬਾਬਾ ਜਿਵੇਂ ਦਿੱਲੀ ਦੇ ਵਿੱਚ ਪੂਰਾ ਮਸ਼ਹੂਰ ਸੀਗਾ, ਹੁਣ ਇਸ ਵਾਰ ਵੀ ਕਿਸਾਨਾਂ ਮਜ਼ਦੂਰਾਂ ਦੀਆਂ ਮੰਗਾਂ ਨੂੰ ਲੈ ਕੇ ਕੋਈ ਵਿੱਢੇਗਾ ਯੁੱਧ ਆਉਣ ਵਾਲੇ ਦਿਨ?
ਬਿਲਕੁਲ, ਆਉਣ ਵਾਲੇ ਸਮੇਂ 'ਚ ਮੈਂ ਤੁਹਾਨੂੰ ਦੱਸ ਤਾਂ ਦਿੱਤਾ ਵੀ 13 ਤਰੀਕ ਵੱਡੇ ਇਕੱਠ ਨੇ ਪੰਜਾਬ ਦੇ ਵਿੱਚ, ਉਹਨਾਂ ਨੂੰ ਲੰਘਾ ਲਈਏ, ਗਾਹਾਂ ਫੇਰ ਬੋਲਣ ਲੱਗਾ। ਕੱਲ੍ਹ ਕਨਵੈਨਸ਼ਨ ਕਰਕੇ ਹਟਿਆ, ਵਪਾਰੀ ਸੱਦੇ ਸੀਗੇ, ਮੁਲਾਜ਼ਮ ਸੱਦੇ ਸੀਗੇ, ਮਜ਼ਦੂਰ ਸੱਦੇ ਸੀ। ਕੱਲ੍ਹ ਸਾਡੀ 3-4 ਘੰਟੇ ਵਧੀਆ ਕਨਵੈਨਸ਼ਨ ਚੱਲੀ ਆ। ਇੱਕ ਦੁਬਾਰੇ ਫੇਰ ਕਨਵੈਨਸ਼ਨ ਵੱਡੀ ਸੱਦ ਰਿਹਾ, ਜਿਹੜੇ ਕੋਈ ਰਹਿ ਗਏ ਵਪਾਰੀ ਲੋਕ, ਉਹਨਾਂ ਦੇ ਆਗੂ ਰਹਿ ਗਏ, ਉਹਨਾਂ ਨੂੰ ਦੁਬਾਰੇ ਸੱਦ ਕੇ ਇੱਕ ਦਿਨ ਦੀ ਕਨਵੈਨਸ਼ਨ ਫੇਰ ਕਰਾਂਗੇ। ਕੱਲ੍ਹ ਸਾਡੀ ਇਹ ਰਾਏ ਬਣੀ।
ਪਾਣੀਆਂ ਦੇ ਮੁੱਦੇ ਨੂੰ ਲੈ ਕੇ ਕਿਵੇਂ ਦੇਖਦੇ ਹੋ? ਜਿਸ ਤਰ੍ਹਾਂ ਸੀਐਮ ਸਾਹਿਬ ਦੇ ਬਿਆਨ ਆ ਰਹੇ ਨੇ, ਕਿਵੇਂ ਦੇਖਦੇ ਹੋ? ਉਹਨੂੰ ਸਿਆਸਤ ਦੇਖਦੇ ਹੋ ਜਾਂ ਕਿਸਾਨਾਂ ਦਾ ਅੰਦਰੋਂ ਉਹ ਦੇਖਦੇ ਹੋ ਵੀ ਉਹਨਾਂ ਦੇ ਨਾਲ ਜੁੜੇ ਹੋਏ ਨੇਗੇ?
ਨਹੀਂ, ਲੋਕਾਂ ਦਾ ਧਿਆਨ ਬਦਲਣਾ ਹੁੰਦਾ ਹੈਗਾ। ਨਾ ਕੋਈ ਹਰਿਆਣੇ ਨਾਲ ਸਾਡਾ ਕੋਈ ਰੌਲਾ, ਨਾ ਹਰਿਆਣੇ ਦਾ ਸਾਡੇ ਨਾਲ ਰੌਲਾ ਹੈਗਾ। ਮੇਰੀ ਸਮਝ ਹੈ, ਮੇਰੀ ਜਥੇਬੰਦੀ ਕਿਹੜੇ ਤਰੀਕੇ ਨਾਲ ਪਾਣੀ ਵੰਡਣਾ ਚਾਹੀਦਾ। ਹਰਿਆਣੇ ਕੋਲੇ ਕਿੰਨੀ ਜ਼ਮੀਨ ਹੈ, ਕਿੰਨੇ ਕੁ ਹਿੱਸੇ 'ਚ ਪਾਣੀ ਹੈ। ਪੰਜਾਬ ਕੋਲੇ ਕਿੰਨੀ ਜ਼ਮੀਨ ਹੈ, ਕਿੰਨੇ ਕੁ ਹਿੱਸੇ 'ਚ ਪਾਣੀ ਹੈ। ਕਿੰਨੀ ਆਬਾਦੀ ਹੈ, ਉਹਨਾਂ ਨੂੰ ਕਿੰਨਾ ਪੀਣ ਵਾਲਾ ਪਾਣੀ ਚਾਹੀਦਾ। ਪੰਜਾਬ ਕੋਲੇ ਕਿੰਨੀ ਆਬਾਦੀ ਹੈ, ਕਿੰਨਾ ਪੀਣ ਵਾਸਤੇ ਪਾਣੀ ਚਾਹੀਦਾ। ਜਿਵੇਂ ਅਸੀਂ ਇੱਕ ਮੋਘੇ ਦੇ ਉੱਤੇ ਸੱਤ ਰੋਜੀ ਵਾਰੀ ਹੁੰਦੀ ਹੈ, ਕਿੱਲੇ ਮਗਰ ਪਾਣੀ ਵੰਡ ਜਾ, ਇਵੇਂ ਜੋਕਰ ਸਾਨੂੰ ਪਾਣੀ ਵੰਡ ਲੈਣਾ ਚਾਹੀਦਾ। ਕਿਉਂ ਲੜਾਇਆ ਜਾ ਰਿਹਾ ਲੋਕਾਂ ਨੂੰ? ਹਰਿਆਣੇ ਕੋਲੇ ਕਿੰਨੀ ਜ਼ਮੀਨ ਹੈ, ਸਾਡੇ ਕੋਲੇ ਕਿੰਨੀ ਜ਼ਮੀਨ। ਹਾਂ, ਸਾਨੂੰ ਥੋੜ੍ਹਾ ਜਿਹਾ ਵੱਧ ਮਿਲੂਗਾ। ਸਾਨੂੰ ਦਰਿਆ ਮਾਰਦੇ ਨੇ, ਜਦੋਂ ਪਾਣੀ ਹੜ੍ਹ ਆਉਂਦੇ ਨੇ ਉਦੋਂ ਸਾਡਾ ਨੁਕਸਾਨ ਹੁੰਦਾ। ਉਹ ਹਰਿਆਣਾ ਸਾਡਾ ਛੋਟਾ ਭਾਈ ਆ, ਸਾਨੂੰ ਦੇ ਦੂਗਾ ਥੋੜ੍ਹਾ ਘਣਾ ਵੱਧ ਹਿੱਸਾ। ਇਹ ਲੜਾ ਰਹੇ ਨੇ ਸਾਨੂੰ, ਇਸ ਗੱਲ 'ਤੇ ਸਾਨੂੰ ਲੜਨਾ ਨਹੀਂ ਚਾਹੀਦਾ।
ਸਾਨੂੰ ਭਾਈਚਾਰਾ ਏਕਤਾ ਬਣਾ ਕੇ ਰੱਖਣੀ ਚਾਹੀਦੀ ਹੈ। ਹਾਂ, ਜਿਹੜਾ ਪਾਣੀ ਰਾਜਸਥਾਨ ਨੂੰ ਜਾਂਦਾ ਉਹਦੀ ਸਾਨੂੰ ਰਾਇਲਟੀ ਮਿਲਣੀ ਚਾਹੀਦੀ ਦੋਨਾਂ ਸਟੇਟਾਂ ਨੂੰ, ਜਿਹੜਾ ਦਿੱਲੀ ਨੂੰ ਜਾਂਦਾ ਉਹਦੀ ਸਾਨੂੰ ਰਾਇਲਟੀ ਮਿਲਣੀ ਚਾਹੀਦੀ ਹੈ। ਇਹੀ ਸਾਡੀ ਮੰਗ ਹੈ।
ਪ੍ਰਧਾਨ ਜੀ, ਲੰਬੇ ਸਮੇਂ ਤੋਂ ਸੰਘਰਸ਼ ਦੇ ਵਿੱਚ ਤਜਰਬਾ ਰਿਹਾ ਗਾ ਤੁਹਾਡਾ, ਸਰਕਾਰਾਂ ਨਾਲ ਟੱਕਰਾ ਜਥੇਬੰਦੀਆਂ ਦਾ ਲੱਗਦਾ ਰਹਿੰਦਾ ਗਾ। ਪਹਿਲਾਂ ਵੀ ਮੁੱਖ ਮੰਤਰੀ ਕਾਫੀ ਆਏ ਹੈਗੇ ਨੇ, ਸੀਐਮ ਮਾਨ ਦੇ 3 ਸਾਲ ਦੇ ਕਾਰਜਕਾਲ ਨੂੰ ਕਿਵੇਂ ਦੇਖਦੇ ਹੋ, ਬਾਕੀ ਮੁੱਖ ਮੰਤਰੀਆਂ ਨਾਲ ਕਿੰਨੇ ਨੰਬਰ ਦੇਣਾ ਚਾਹੁੰਦੇ ਹੋ?
ਮੈਂ ਹਰਚਰਨ ਬਰਾੜ ਤੋਂ ਲੈ ਕੇ ਮੀਟਿੰਗ ਅਟੈਂਡ ਕਰਨ ਲੱਗਿਆ ਮੁੱਖ ਮੰਤਰੀਆਂ ਨਾਲ। ਇੱਕ ਮੀਟਿੰਗਾਂ, ਦੋ ਮੀਟਿੰਗਾਂ, 5 ਸਾਲ ਦੇ ਵਿੱਚ 2-3 ਮੀਟਿੰਗਾਂ ਹੋ ਜਾਂਦੀਆਂ ਨੇਗੀਆਂ। ਮੇਰੇ ਹਿਸਾਬ 'ਚ ਸਾਰਿਆਂ ਨਾਲੋਂ ਬਿਹਤਰ ਮੁੱਖ ਮੰਤਰੀ ਜੇ ਰਿਹਾ ਚੰਨੀ ਰਿਹਾ, ਚਾਹੇ ਥੋੜ੍ਹਾ ਚਿਰ ਰਾਜ ਕੀਤਾ ਉਹਨੇ, ਕਿਉਂ ਉਹਨੇ ਮੰਗਾਂ ਵੀ ਮੰਨੀਆਂ, ਬਿਜਲੀ ਦੇ ਰੇਟ ਘਟਾਏ, ਬਿਜਲੀ ਫਰੀ ਨਹੀਂ ਕੀਤੀ, ਉਹ ਬਹੁਤ ਵਧੀਆ ਗੱਲ ਹੈ। ਮੁਆਵਜ਼ਾ ਦਿੱਤਾ ਸਾਨੂੰ ਮਤਲਬ 17,500 ਰੁਪਇਆ ਕਿੱਲਾ, ਜੇ ਬਾਦਲ ਨਾਲ ਲੜੇ ਉਹਨੇ 8,000 ਦਿੱਤਾ, ਕੈਪਟਨ ਨੇ 12,000 ਦਿੱਤਾ, ਚੰਨੀ ਨੇ 17.5 ਦਿੱਤਾ। ਇਹ ਮੁੱਖ ਮੰਤਰੀ ਜਿਹੜਾ ਕਹਿੰਦਾ ਮੈਂ ਧਰਨੇ ਦੇਣੋਂ ਹਟਾ ਦੂੰਗਾ, ਇਹ ਕਹਿੰਦਾ ਸੀ ਮੁਰਗੀ ਦੇ ਪੈਸੇ ਵੀ ਦੇਊਂਗਾ, ਇਹਨੇ ਮੈਂਹ ਦੇ ਪੈਸੇ ਵੀ ਨਹੀਂ ਦਿੱਤੇ। ਇਹ ਕਹਿੰਦਾ ਸੀ ਬਿਨਾਂ ਗਰਦੌਰੀ ਤੋਂ ਪੈਸੇ ਦੇਊਂਗਾ, ਮਤਲਬ ਕੋਈ ਮਤਲਬ ਜੇ ਕਹੀਏ ਭੋਰਾ ਪੈਸੇ ਨਹੀਂ ਦਿੱਤੇ, ਜੇ ਬਿਨਾਂ ਗਰਦੌਰੀ ਪੈਸੇ ਕਿਵੇਂ ਮਿਲ ਜਾਣਗੇ? ਗੜਿਆਂ ਨਾਲ ਫਸਲ ਮਰੀ ਹੈ, ਅੱਗ ਨਾਲ ਫਸਲ ਮੱਚੀ ਹੈ, ਹੋਰ ਨੁਕਸਾਨ ਹੋਇਆ, ਅਜੇ ਤੱਕ ਦਵਾ ਨਹੀਂ ਤੀ। ਇਹ ਤਾਂ ਮੰਗਾਂ ਦੇ ਨਹੀਂ ਰਹਿੰਦੀਆਂ, ਪੁੱਛਾਂਗੇ ਪਿੰਡਾਂ ਸਵਾਲ ਪੁੱਛਾਂਗੇ ਜਦੋਂ ਆਉਣਗੇ। 1000 ਰੁਪਇਆ ਔਰਤਾਂ ਨੂੰ ਦੇਣਾ ਤੇ ਉਹ ਨਹੀਂ ਦਿੱਤਾ, ਉਹ ਸਵਾਲ ਖੜ੍ਹੇ ਕਰਾਂਗੇ, ਕੋਈ ਗੱਲ ਨਹੀਂ। ਆਉਣ ਦੇ 2027 ਫਿਰ ਕੀ ਬਣਨੀ ਹੈ।
ਇੱਕ ਦੇਖਿਆ ਗਾ ਤੁਸੀਂ ਸਵਾਲ ਦੀ ਗੱਲ ਕੀਤੀ ਆ, BKU ਏਕਤਾ ਉਗਰਾਹਾਂ ਜਥੇਬੰਦੀ ਦੇ ਕਾਰਕੁਨ ਨੇ ਜਿਹੜੇ ਉਹ ਸਵਾਲ ਪੁੱਛ ਰਹੇ ਨੇ, ਤੁਹਾਡੀ ਹੋਰ ਜਥੇਬੰਦੀਆਂ ਸਵਾਲ ਹੀ ਨਹੀਂ ਕਰ ਰਹੀਆਂ, ਕੀ ਕਾਰਨ ਹੈਗਾ?
ਸਾਡਾ ਹਜੇ ਫੈਸਲਾ ਨਹੀਂ ਹੋਇਆ, ਇਹ ਤੁਹਾਡੇ ਕੋਲ ਕੀ ਲੁੱਕ ਹੈ। ਅਸੀਂ ਸੋਚ ਰਹੇ ਹਾਂ ਵੀ ਹਜੇ ਫੈਸਲਾ ਕਰਨਾ ਇਹਦੇ ਬਾਰੇ ਵੀ ਕਿਹੜਿਆਂ ਕਿਹੜਿਆਂ ਨੂੰ ਪਿੰਡਾਂ ਦੇ ਵਿੱਚ ਘੇਰਨਾ, ਕਿਹਦੇ ਕਿਹਦੇ ਸਵਾਲ ਕਰਨੇ, ਜਿਹਨੂੰ ਪਿੰਡਾਂ 'ਚ ਜਮ੍ਹਾਂ ਨਹੀਂ ਵੜਨ ਦੇਣਾ। ਹਾਂ ਠੀਕ ਆ ਤੁਹਾਡੀ ਗੱਲ, ਸਾਡੀਆਂ ਜੇ ਕਹੀਏ ਦੋ ਜਥੇਬੰਦੀਆਂ ਚੱਲਦੀਆਂ, ਡੱਲੇ ਵਾਲੀ ਜਥੇਬੰਦੀ ਸਵਾਲ ਕਰ ਰਹੀ ਹੈ, ਉਗਰਾਹਾਂ ਸਵਾਲ ਕਰ ਰਿਹਾ, ਇਹ ਗੱਲ ਉੱਠੀ ਵੀ ਹੈ ਵੀ ਆਉਣ ਵਾਲੀ ਮੀਟਿੰਗ 'ਚ ਫੈਸਲਾ ਹੋ ਜੂ, ਉਹ ਸਵਾਲ ਕਰਨੇ ਨੇ।
ਬਿਲਕੁਲ, ਇਹ ਸਨ ਰੁਲਦੂ ਸਿੰਘ ਮਾਨਸਾ, ਪੰਜਾਬ ਕਿਸਾਨ ਯੂਨੀਅਨ ਦੇ ਪੰਜਾਬ ਦੇ ਪ੍ਰਧਾਨ, ਜਿਨ੍ਹਾਂ ਨੇ ਦੱਸਿਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਸਰਕਾਰ ਦੇ ਖਿਲਾਫ ਜਿਹੜਾ ਕਿਸਾਨ ਮਜ਼ਦੂਰ ਵੱਡਾ ਜਿਹੜਾ ਅੰਦੋਲਨ ਖੜਾ ਕਰਨਗੇ ਤਾਂ ਕਿ ਕਿਸਾਨਾਂ ਮਜ਼ਦੂਰਾਂ ਦੀਆਂ ਮੰਗਾਂ ਨੂੰ ਜਿਹੜਾ ਮਨਾਇਆ ਜਾ ਸਕੇ। ਤੇ ਉੱਥੇ ਉਹਨਾਂ ਕਿਹਾ ਕਿ ਧਰਨਿਆਂ ਚੋਂ ਨਿਕਲੀ ਹੋਈ ਪਾਰਟੀ ਹੁਣ ਕਿਸਾਨਾਂ ਤੇ ਮਜ਼ਦੂਰਾਂ ਦੇ ਉੱਪਰ ਅਤਿਆਚਾਰ ਕਰ ਰਹੀ ਆ, ਇਸ ਦੀ ਵੀ ਜਿਹੜੇ ਉਹਨਾਂ ਨੇ ਨਿਖੇਧੀ ਕੀਤੀ ਆ। ਅਮਰਜੀਤ ਸਿੰਘ, Punjab Tak, ਮਾਨਸਾ।